ਕੇਂਦਰੀ ਮੰਤਰੀ ਰਵਨੀਤ ਬਿੱਟੂ ਦੀ ਬੜਬੋਲੀ ਜ਼ਬਾਨ ਤੇ ਹੁਣ ਐਕਸ਼ਨ ਸ਼ੁਰੂ ਹੋ ਗਿਆ ਤੇ ਕਾਂਗਰਸ ਨੇ ਰਵਨੀਤ ਬਿੱਟੂ ਨੂੰ ਚਾਰ ਚੁਫੇਰਿਓਂ ਘੇਰ ਲਿਆ। ਰਵਨੀਤ ਬਿੱਟੂ ਨੇ ਪਿਛਲੇ ਦਿਨੀਂ ਕਾਂਗਰਸ ਦੇ ਆਗੂ ਰਾਹੁਲ ਗਾਂਧੀ ਦੇ ਉੱਪਰ ਬਹੁਤ ਵੱਡੀਆਂ, ਤਿੱਖੀਆਂ ਤੇ ਬੇਲਗਾਮ ਟਿੱਪਣੀਆਂ ਕੀਤੀਆਂ ਸੀਗੀਆਂ ਔਰ ਉਸ ਤੋਂ ਬਾਅਦ ਕਾਂਗਰਸ ਨੇ ਤਾਂ ਵਿਰੋਧ ਕਰਨਾ ਹੀ ਸੀ, ਜਿਹੜੇ ਵੈਸੇ ਜਮਹੂਰੀ ਲੋਕ ਨੇ, ਚਾਹੇ ਵਿਚਾਰਧਾਰਕ ਤੇ ਵਿਰੋਧੀ ਹੋਣ, ਉਹਨਾਂ ਨੂੰ ਵੀ ਠੀਕ ਨਹੀਂ ਸੀ ਲੱਗਾ। ਤੇ ਹੁਣ ਰਵਨੀਤ ਬਿੱਟੂ ਦੇ ਉੱਪਰ ਹਾਈ ਕੋਰਟ ਦੇ ਵਿੱਚ ਵੀ ਸ਼ਿਕਾਇਤ ਕੀਤੀ ਗਈ ਹੈ, ਹਾਈ ਕੋਰਟ 'ਚ ਪਟੀਸ਼ਨ ਲਾਈ ਗਈ ਹੈ ਤੇ ਉਧਰ ਦਿੱਲੀ ਦੇ ਇੱਕ ਥਾਣੇ ਦੇ ਵਿੱਚ ਵੀ ਰਵਨੀਤ ਬਿੱਟੂ ਤੇ ਬੀਜੇਪੀ ਦੇ ਦੋ ਹੋਰ ਆਗੂਆਂ ਦੀ ਸ਼ਿਕਾਇਤ ਦਰਜ ਕਰਾਈ ਗਈ ਹੈ। ਹਾਈ ਕੋਰਟ ਦੇ ਵਿੱਚ ਰਵਨੀਤ ਬਿੱਟੂ ਦੇ ਖਿਲਾਫ ਪਟੀਸ਼ਨ ਪਾਈ ਹੈ ਜਿਹੜੇ ਹਿੰਦੂ ਸੈਨਾ ਐਸ ਦੇ ਪ੍ਰਧਾਨ ਹੈ ਸੁਰਜੀਤ ਯਾਦਵ, ਉਹਨਾਂ ਨੇ। ਤੇ ਜਿਹੜਾ ਕੇਸ ਦਿੱਲੀ ਦੇ ਥਾਣੇ ਦੇ ਵਿੱਚ ਦਰਜ ਕਰਾਇਆ ਗਿਆ ਉਹ ਭਾਜਪਾ ਦੇ ਚਾਰ ਆਗੂਆਂ ਦੇ ਖਿਲਾਫ ਕਰਾਇਆ ਜਾ ਰਿਹਾ, ਜਿਨ੍ਹਾਂ 'ਚ ਇੱਕ ਤਾਂ ਰਵਨੀਤ ਬਿੱਟੂ ਹੈ, ਦੂਜਾ ਤਰਵਿੰਦਰ ਮਰਵਾਹਾ, ਜਿਸ ਨੇ ਪਿਛਲੇ ਦਿਨੀਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਰਾਹੁਲ ਗਾਂਧੀ ਦਾ ਹਸ਼ਰ ਵੀ ਉਹ ਹੋਵੇਗਾ ਜੋ ਇਹਦੀ ਦਾਦੀ ਇੰਦਰਾ ਗਾਂਧੀ ਦਾ ਹੋਇਆ ਸੀ। ਔਰ ਤੀਜਾ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਤੀਜਾ ਇਸ ਦੇ ਨਾਲ ਹੀ ਉੱਤਰ ਪ੍ਰਦੇਸ਼ ਦੇ ਮੰਤਰੀ ਰਘੂਰਾਜ ਸਿੰਘ ਦੇ ਉੱਪਰ, ਔਰ ਚੌਥਾ ਇੱਕ ਹੋਰ ਬੰਦਾ ਹੈ ਸ਼ਿਵ ਸੈਨਾ ਆਗੂ ਸੰਜੇ ਤਲਵਾਰ। ਇਹਨਾਂ ਚਾਰਾਂ ਨੇ ਬਹੁਤ ਵੱਡੇ ਬਿਆਨ ਦਿੱਤੇ ਸੀ ਤੇ ਚਾਰਾਂ ਦੇ ਖਿਲਾਫ ਧਾਰਾ ਤਿੰਨ ਸੌ ਇਕਵੰਜਾ, ਤਿੰਨ ਸੌ ਬਵੰਜਾ, ਤਿੰਨ ਸੌ ਇਕਾਹਠ ਦੇ ਤਹਿਤ ਕਾਰਵਾਈ ਦੀ ਮੰਗ ਕਾਂਗਰਸ ਦੇ ਆਗੂਆਂ ਨੇ ਕੀਤੀ ਹੈ ਔਰ ਉਹਨਾਂ ਨੇ ਕਿਹਾ ਕਿ ਇਹ ਸਾਰੇ ਰਾਹੁਲ ਗਾਂਧੀ ਦੇ ਖਿਲਾਫ ਇਸ ਤਰ੍ਹਾਂ ਦਾ ਮਾਹੌਲ ਤਿਆਰ ਕਰ ਰਹੇ ਨੇ ਜਿਹਦੇ ਵਿੱਚੋਂ ਦੰਗੇ ਪੈਦਾ ਹੋਣ, ਜਿਹਦੇ ਵਿੱਚੋਂ ਕਤਲੋ ਗਾਰਤ ਪੈਦਾ ਹੋਵੇ ਤੇ ਇਹ ਅੰਦਰੂਨੀ ਲੜਾਈ, ਅੰਦਰੂਨੀ ਕਲੇਸ਼ ਨੂੰ ਵਧਾਉਣਾ ਚਾਹੁੰਦੇ ਨੇ। ਜ਼ਿਕਰਯੋਗ ਹੈ ਕਿ ਰਵਨੀਤ ਬਿੱਟੂ ਨੇ ਪਿਛਲੇ ਦਿਨੀਂ ਬਹੁਤ ਵੱਡਾ ਬਿਆਨ ਦਿੱਤਾ ਸੀ। ਉਹਨੇ ਕਿਹਾ ਸੀ ਇਹ ਰਾਹੁਲ ਗਾਂਧੀ ਦੇਸ਼ ਦਾ ਇੱਕ ਨੰਬਰ ਦਾ ਦਹਿਸ਼ਤਗਰਦ ਹੈ, ਇੱਕ ਨੰਬਰ ਦਾ ਅੱਤਵਾਦੀ ਹੈ ਔਰ ਭਾਰਤ ਦੇ ਵਿੱਚ ਦਹਿਸ਼ਤ ਫੈਲਾਉਣੀ ਚਾਹੁੰਦਾ ਹੈ। ਤਾਂ ਉਸ ਤੋਂ ਬਾਅਦ ਬੀਜੇਪੀ ਦਾ ਇੱਕ ਆਗੂ ਤਰਵਿੰਦਰ ਮਰਵਾਹਾ, ਉਹਨੇ ਕਹਿਤਾ ਸੀ ਕਿ ਇਹਦਾ ਹਸ਼ਰ ਇਹਦੀ ਦਾਦੀ ਵਾਲਾ ਹੋਏਗਾ। ਉਸ ਤੋਂ ਬਾਅਦ ਫਿਰ ਕਿੰਨੇ ਹੀ ਬੋਲਣ ਲੱਗ ਪਏ ਔਰ ਪਿਛਲੇ ਟਾਈਮ ਤੋਂ ਜਦੋਂ ਤੋਂ ਇਹ ਰਵਨੀਤ ਬਿੱਟੂ ਕਾਂਗਰਸ ਛੱਡ ਕੇ ਭਾਜਪਾ ਸ਼ਾਮਲ ਹੋਇਆ ਤਾਂ ਇਹ ਇੰਨਾ ਰਾਹੁਲ ਗਾਂਧੀ ਦੇ ਖਿਲਾਫ ਬੋਲ ਰਿਹਾ, ਬੀਜੇਪੀ ਦਾ ਹੋਰ ਕੋਈ ਵੀ ਨੇਤਾ, ਹੋਰ ਕੋਈ ਵੀ ਲੀਡਰ ਰਾਹੁਲ ਗਾਂਧੀ ਦੇ ਇੰਨਾ ਖਿਲਾਫ ਨਹੀਂ ਬੋਲ ਰਿਹਾ ਜਿੰਨਾ ਰਵਨੀਤ ਬਿੱਟੂ ਬੋਲ ਰਿਹਾ। ਰਵਨੀਤ ਬਿੱਟੂ ਤੇ ਕੰਗਣਾ ਰਣੌਤ ਦੋਨੇ ਸਭ ਤੋਂ ਵੱਧ ਰਾਹੁਲ ਗਾਂਧੀ ਦੇ ਖਿਲਾਫ ਬੋਲ ਰਹੇ ਨੇ ਔਰ ਅੱਜ ਰਵਨੀਤ ਬਿੱਟੂ ਦੇ ਉੱਪਰ ਦੋਵੇਂ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ ਨੇ। ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ, ਤੁਹਾਨੂੰ ਕੀ ਲੱਗਦਾ ਹੈ, ਬਿੱਟੂ ਠੀਕ ਬੋਲ ਰਿਹਾ ਜਾਂ ਬਿੱਟੂ ਤੇ ਕਾਰਵਾਈ ਠੀਕ ਹੋ ਰਹੀ ਹੈ? ਦੇਖੋ, ਰਵਨੀਤ ਬਿੱਟੂ ਕੱਲੇ ਰਾਹੁਲ ਗਾਂਧੀ ਖਿਲਾਫ ਨਹੀਂ। ਜਦੋਂ ਦਾ ਬਿੱਟੂ ਕਾਂਗਰਸ 'ਚ ਗਿਆ, ਕਾਂਗਰਸ ਛੱਡ ਕੇ ਭਾਜਪਾ 'ਚ ਗਿਆ, ਉਦੋਂ ਤੋਂ ਸਭ ਤੋਂ ਪਹਿਲਾਂ ਰਵਨੀਤ ਬਿੱਟੂ ਨੇ ਕਿਸਾਨਾਂ ਖਿਲਾਫ ਬੋਲਣਾ ਸ਼ੁਰੂ ਕੀਤਾ। ਕਿਸਾਨਾਂ ਨੂੰ ਬਹੁਤ ਭੱਦੀਆਂ ਭੱਦੀਆਂ ਟਿੱਪਣੀਆਂ ਕੀਤੀਆਂ। ਜਦੋਂ ਐਮਪੀ ਦੀ ਚੋਣ ਲੜ ਰਿਹਾ ਸੀ ਬਿੱਟੂ ਭਾਜਪਾ ਦੀ ਟਿਕਟ ਤੇ ਲੁਧਿਆਣੇ ਤੋਂ, ਤਾਂ ਕਿਸਾਨ ਵਿਰੋਧ ਕਰਦੇ ਸੀ, ਤਾਂ ਬਿੱਟੂ ਨੇ ਬਹੁਤ ਧਮਕੀਨੁਮਾ ਗੱਲਾਂ ਕਿਸਾਨਾਂ ਨੂੰ ਬੋਲੀਆਂ ਸੀਗੀਆਂ। ਉਸ ਤੋਂ ਬਾਅਦ ਕਈ ਹੋਰ ਵੀ ਬਿੱਟੂ ਦੇ ਐਦਾਂ ਦੇ ਬਿਆਨ ਆਏ। ਬਿੱਟੂ ਦੇ ਥੱਲੇ ਤਾਂ ਜਿਵੇਂ ਬੈਰਿੰਗ ਲੱਗਾ, ਇੱਕੋ ਦਮ ਹੀ ਘੁੰਮ ਗਿਆ ਉਹ। ਪੁਰਾਣੇ ਟਾਈਮ ਦੇ ਉੱਪਰ ਨਾ ਕੋਠਿਆਂ ਦੇ ਉੱਪਰ ਲੋਕ ਅੰਟੀਨਿਆਂ ਦੇ ਉੱਪਰ ਇੱਕ ਲੋਹੇ ਦੀਆਂ ਮੋਰਨੀਆਂ ਜਿਹੀਆਂ ਬਣਾ ਕੇ ਲਵਾ ਦਿੰਦੇ ਸੀ ਐਂ ਜਿਹਾ ਕਰਕੇ, ਤੇ ਉਹ ਮੋਰਨੀਆਂ ਜਿੱਧਰੋਂ ਹਵਾ ਆਉਂਦੀ ਸੀ ਉਧਰ ਨੂੰ ਘੁੰਮਦੀਆਂ ਹੁੰਦੀਆਂ ਸੀ। ਉਹੀ ਕੁਝ ਬਿੱਟੂ ਨੇ ਕੀਤਾ। ਬਿੱਟੂ ਪਹਿਲਾਂ ਕਾਂਗਰਸ ਸੀ ਤਾਂ ਹਵਾ ਕਾਂਗਰਸ ਦੀ ਹਵਾ ਨਾਲ ਘੁੰਮੀ ਜਾਂਦਾ ਸੀ, ਬੀਜੇਪੀ ਗਲਤ, ਬੀਜੇਪੀ ਗਲਤ, ਬੀਜੇਪੀ ਗਲਤ, ਕਾਂਗਰਸ ਸਹੀ। ਤੇ ਜਿੱਦਣ ਦਾ ਭਾਜਪਾ ਚਲਾ ਗਿਆ, ਉਦਣ ਉਹ ਭਾਜਪਾ ਦੀ ਹਵਾ ਨਾਲ ਘੁੰਮੀ ਜਾਂਦਾ। ਹੁਣ ਉਹਨੂੰ ਸਾਰਾ ਕੁਝ ਦੂਜੇ ਪਾਸੇ ਗਲਤ ਲੱਗੀ ਜਾਂਦਾ। ਤੇ ਇੱਕ ਸਵਾਲ ਉਹਨਾਂ ਲੋਕਾਂ ਤੇ ਵੀ ਹੈ ਜਿਹੜੇ ਇਹੋ ਜਿਹੇ ਜਿਹੜੇ ਨੇਤਾ ਨੇ ਉਹਨਾਂ ਦੇ ਮਗਰ ਲੱਗਦੇ ਨੇ, ਜਿਨ੍ਹਾਂ ਦਾ ਕੋਈ ਸਟੈਂਡ ਨਹੀਂ ਹੈ। ਸਵਾਲ ਇਕੱਲੇ ਬਿੱਟੂ ਦਾ ਨਹੀਂ ਹੈ, ਸਾਰੀਆਂ ਪਾਰਟੀਆਂ 'ਚ ਇਹੋ ਜਿਹੇ ਨੇਤਾ ਹੈਗੇ ਨੇ। ਕਾਂਗਰਸ 'ਚ ਵੀ ਹੈਗੇ ਨੇ, ਅਕਾਲੀ ਦਲ 'ਚ ਵੀ ਹੈਗੇ ਨੇ, ਆਮ ਆਦਮੀ ਪਾਰਟੀ 'ਚ ਵੀ ਹੈਗੇ ਨੇ, ਜਿਹੜੇ ਦੂਜੀਆਂ ਪਾਰਟੀਆਂ ਛੱਡ ਕੇ ਤੇ ਦੂਜੀਆਂ 'ਚ ਗਏ ਨੇ, ਤੇ ਉਹ ਸਾਰੇ ਦਮੂਹੇ ਨੇ, ਦੋ ਮੂੰਹੇ, ਦੋਗਲੀਆਂ ਗੱਲਾਂ, ਇੱਕੋ ਦਮ ਰਾਤੋਂ ਰਾਤ ਉਹਨਾਂ ਦੇ ਵਿਚਾਰ ਬਦਲੇ ਨੇ। ਆ ਹੁਣ ਆਮ ਆਦਮੀ ਪਾਰਟੀ 'ਚ ਡਿੰਪੀ ਢਿੱਲੋਂ ਗਿਆ, ਇਹੀ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਨੂੰ ਬਹੁਤ ਗਲਤ ਕਹਿੰਦਾ ਰਿਹਾ, ਤੇ ਹੁਣ ਉਹ ਤਾਰੀਫਾਂ ਕਰ ਰਿਹਾ ਇਹਨਾਂ ਦੀਆਂ ਤੇ ਗਲਤ ਕਹਿ ਰਿਹਾ ਸੁਖਬੀਰ ਬਾਦਲ ਹੋਰਾਂ ਨੂੰ। ਚਲੋ ਹੋਰਾਂ ਕਿੰਨਿਆਂ ਕੁ ਦੀ ਗੱਲ ਕਰੀਏ, ਇਹੀ ਕੁਛ ਜਿਹੜਾ ਸੁਨੀਲ ਜਾਖੜ ਹੈ ਉਹ ਕਰ ਰਿਹਾ। ਲਗਭਗ ਦੋ ਦਹਾਕੇ ਉਹਨੇ ਬੀਜੇਪੀ ਨੂੰ ਰੱਜ ਕੇ ਭੰਡਿਆ। ਕਾਂਗਰਸ ਦਾ ਪ੍ਰਧਾਨ ਰਿਹਾ ਨਾ ਸੁਨੀਲ ਜਾਖੜ, ਤਾਂ ਭੰਡਦਾ ਰਿਹਾ। ਤਾਂ ਉਸ ਤੋਂ ਬਾਅਦ ਹੁਣ ਭਾਜਪਾ ਚਲਾ ਗਿਆ, ਬੀਜੇਪੀ 'ਚ ਚਲਾ ਗਿਆ। ਹੁਣ ਉਹਨਾਂ ਦੀਆਂ ਤਾਰੀਫਾਂ ਦੇ ਪੁਲ ਬੰਨੀ ਜਾਂਦਾ ਤੇ ਇਹਨਾਂ ਨੂੰ ਭੰਡੀ ਜਾਂਦਾ। ਸੋ ਇਹਨਾਂ ਦੇ ਕੋਈ ਸਥਾਈ ਵਿਚਾਰ ਨਹੀਂ ਗੇ, ਇਹਨਾਂ ਦੇ ਕੋਈ ਪਰਮਾਨੈਂਟ ਵਿਚਾਰ ਨਹੀਂ, ਮੌਕਾ ਵੇਖ ਕੇ ਬੋਲਣ ਵਾਲੇ ਲੋਕ ਨੇ ਇਹ। ਤੇ ਹੁਣ ਰਵਨੀਤ ਬਿੱਟੂ ਨੇ ਉਹੀ ਕੰਮ ਫੜਿਆ ਹੋਇਆ, ਤੇ ਰਵਨੀਤ ਬਿੱਟੂ ਦੇ ਖਿਲਾਫ ਸ਼ਿਕਾਇਤ ਕਾਂਗਰਸ ਨੇ ਦਰਜ ਕਰਵਾਈ ਹੈ।
ਥਾਣੇ 'ਚ ਵੀ ਔਰ ਹਾਈ ਕੋਰਟ ਦੇ ਵਿੱਚ ਵੀ ਪਟੀਸ਼ਨ ਜਿਹੜੀ ਆ ਉਹ ਪਾਈ ਗਈ ਹੈ। ਹੁਣ ਵੇਖਣਾ ਇਹ ਆ ਆਉਣ ਵਾਲੇ ਦਿਨਾਂ ਦੇ ਵਿੱਚ ਬਿੱਟੂ ਪਿੱਛੇ ਹਟਦਾ ਜਾਂ ਕਾਂਗਰਸ ਪਿੱਛੇ ਹਟਦੀ ਹੈ, ਕਿਉਂਕਿ ਬਿੱਟੂ ਤੇ ਥਾਪੜਾ ਹੈ ਉੱਪਰੋਂ। ਰਵਨੀਤ ਬਿੱਟੂ ਐਵੇਂ ਨਹੀਂ ਬੋਲਦਾ, ਰਵਨੀਤ ਬਿੱਟੂ ਤੇ ਉੱਪਰੋਂ ਥਾਪੜਾ ਹੈ। ਕਿਹਦਾ? ਕੇਂਦਰ ਸਰਕਾਰ ਦਾ। ਅਗਲਿਆਂ ਨੇ ਇਹਨੂੰ ਲੁਧਿਆਣੇ ਤੋਂ ਹਾਰੇ ਹੋਏ ਐਮਪੀ ਨੂੰ ਮੰਤਰੀ ਬਣਾਤਾ ਤੇ ਕਹਿੰਦੇ ਕੱਟਾ ਤਿੰਗੜ ਦਾ ਕਿੱਲੇ ਦੇ ਜ਼ੋਰ ਤੇ, ਤੇ ਫਿਰ ਅਗਲਾ ਕਿੱਲੇ ਦੇ ਜ਼ੋਰ ਤੇ ਤਿੰਗੜ ਦਾ। ਹੁਣ ਉਹ ਵੱਡੇ ਕਿੱਲੇ ਨਾਲ ਬੱਝਾ ਹੋਇਆ, ਉਹਨੂੰ ਪਤਾ ਕਿ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਹੈ ਉੱਪਰੋਂ। ਉੱਪਰੋਂ ਕਿੱਥੋਂ? ਉੱਪਰੋਂ ਸਾਰਿਆਂ ਨੂੰ ਪਤਾ, ਬਿੱਟੂ ਸਾਹਿਬ ਨੂੰ ਵੀ ਪਤਾ, ਸਭ ਨੂੰ ਪਤਾ। ਐਵੇਂ ਬਿੱਟੂ ਕਦੇ ਇੰਨਾ ਦਲੇਰ ਨਹੀਂ ਵੇਖਿਆ ਸੀ ਪਹਿਲਾਂ। ਪਹਿਲਾਂ ਇਸੇ ਬੀਜੇਪੀ ਨੂੰ ਛੱਤੀ ਛੱਤੀ ਗੱਲਾਂ ਕਰਦਾ ਸੀ, ਅੱਜ ਉਹਦੇ ਲਈ ਬੀਜੇਪੀ ਦੁੱਧ ਧੋਤੀ ਹੋ ਗਈ ਆ, ਕਾਂਗਰਸ ਗਲਤ ਹੋ ਗਈ ਆ। ਕਿੱਥੇ ਸਟੈਂਡ ਨੇ, ਕਿੱਥੇ ਇਹਨਾਂ ਦੀਆਂ ਗੱਲਾਂ ਨੇ, ਲੋਕਾਂ ਨੂੰ ਇਹਨਾਂ ਨੂੰ ਪਛਾਣਨਾ ਚਾਹੀਦਾ। ਬਾਕੀ ਤੁਸੀਂ ਸਿਆਣੇ ਹੋ, ਮੈਂ ਵਿਦਾ ਲੈਣਾ, ਬਹੁਤ ਮਿਹਰਬਾਨੀ।